ਕਿਸਾਨਾਂ, ਮਜ਼ਦੂਰਾਂ, ਭੈਣਾਂ ਦਾ ਏਕਾ ਜਿੰਦਾਬਾਦ। ਭਗਵੰਤ ਮਾਨ ਸਰਕਾਰ ਮੁਰਦਾਬਾਦ। ਕਿਸਾਨਾਂ, ਮਜ਼ਦੂਰਾਂ ਦੇ ਜ਼ਬਰ ਜ਼ਬਰ ਕਰਨ ਵਾਲੀਆਂ ਸਰਕਾਰਾਂ ਮੁਰਦਾਬਾਦ। ਮੋਦੀ ਸਰਕਾਰ ਮੁਰਦਾਬਾਦ। ਲੜਦੇ ਲੋਕਾਂ ਦਾ ਏਕਾ ਜਿੰਦਾਬਾਦ।
ਇਹ ਜਿਹੜੀ ਅਸੀਂ ਸਰਕਾਰ ਬੜੇ ਚਾਵਾਂ ਨਾਲ ਚੁਣੀ ਸੀ ਵੀ ਇਹ ਤੀਸਰੀ ਸਰਕਾਰ, ਅਸੀਂ ਬਦਲਾਅ ਕਰਨਾ, ਬਦਲਾਅ ਕਰਨਾ। ਇਹ ਤੁਸੀਂ ਸਾਰੇ ਭੈਣ ਭਰਾ ਵੇਖ ਲਿਆ ਬਦਲਾਅ ਕੀਤਾ। ਇਹਨਾਂ ਬਦਲਾਅ ਕੀ ਕਰਨਾ? ਇਹਨੇ ਸਾਨੂੰ ਉਹ ਸੜਕਾਂ ਤੇ ਲਿਆ ਕੇ ਬਾਲਤਾ। ਇਹਦੀ ਭਗਵੰਤ ਮਾਨ ਦੀ ਮਾਂ ਨੂੰ ਇਹ ਦੱਸਣਾ ਚਾਹੀਦਾ ਵੀ ਤੂੰ ਆਣ ਕੇ ਸੜਕਾਂ ਤੇ ਬਹਿ, ਤੁਹਾਨੂੰ ਪਤਾ ਲੱਗੇ। ਪੰਜਾਬ ਤੇ ਸਾਡਾ ਅੰਨਦਾਤਾ ਹੈ। ਸਾਡੇ ਗੁਰੂਆਂ ਨੇ ਸੰਘਰਸ਼ ਕੀਤਾ ਸੀ, ਇਹੋ ਸੰਘਰਸ਼ ਸਾਡੇ ਗੁਰੂ ਕਰਦੇ ਸੀ। ਸਾਹਿਬਜ਼ਾਦੇ ਉਹਨਾਂ ਨੇ ਸ਼ਹੀਦ ਕੀਤੇ, ਮਾਤਾ ਪਿਤਾ ਕੀਤੀ ਉਹਨਾਂ ਨੇ, ਸੰਗਤ ਕੀਤੀ ਉਹਨਾਂ ਨੇ, ਉਹ ਸੰਘਰਸ਼ ਸਾਡੇ ਗੁਰੂਆਂ ਨੇ ਕੀਤਾ ਸੀ। ਇਹ ਜਿਹੜਾ ਇਹ ਜਿਹੜਾ ਸਾਡਾ ਪੰਜਾਬ ਆ ਨਾ, ਇਹ ਗੁਰੂਆਂ ਪੀਰਾਂ ਦੀ ਧਰਤੀ ਆ। ਇਹ ਜਿਹੜੀਆਂ ਮਰਜ਼ੀਆਂ ਸਰਕਾਰਾਂ ਆਣ ਕੇ ਸਾਡੇ ਸਰਕਾਰ ਸਾਡੇ ਪੰਜਾਬ ਨੂੰ ਖਾਏ, ਖਾਧਾ ਨਹੀਂ ਜਾਣਾ ਸਾਡਾ ਪੰਜਾਬ।
ਇਹਦੇ ਬਾਰੇ ਅਸੀਂ ਕਹਿਣਾ ਚਾਹੁੰਦੇ ਆ ਵੀ ਜਿਹੜੀ ਭਗਵੰਤ ਮਾਨ ਸਰਕਾਰ ਆ, ਸਮਾਰਟ ਮੀਟਰ ਲਾ ਰਹੀ ਆ, ਜਿਹੜੇ ਕਿ ਸਰਕਾਰੀ ਅਦਾਰਾ ਬਿਜਲੀ ਬੋਰਡ ਦਾ, ਇਹਨੂੰ ਸਮਾਰਟ ਮੀਟਰ ਲਾ ਕੇ ਤੇ ਪ੍ਰਾਈਵੇਟ ਘਰਾਣਿਆਂ ਨੂੰ ਜਿਹੜਾ ਸਰਕਾਰੀ ਅਦਾਰਾ ਸਾਡਾ ਇਹਨੂੰ ਸੌਂਪਣਾ ਚਾਹੁੰਦੀ ਆ। ਜਿਹੜਾ ਕਿ ਉੱਨੀ ਸੌ ਅਠਤਾਲੀ ਦਾ ਐਕਟ ਸੀ ਵੀ ਜਦੋਂ ਇਹ ਬਿਜਲੀ ਬੋਰਡ ਦੇ ਅਦਾਰਾ ਲਾਗੂ ਹੋਇਆ, ਉਦੋਂ ਇਹ ਹੋਇਆ ਸੀ ਵੀ ਇਸ ਅਦਾਰੇ ਤੋਂ ਨੋ ਪ੍ਰੋਫਿਟ ਨੋ ਲੋਸ, ਵੀ ਇਹ ਤੋਂ ਜਿਹੜਾ ਹੀ ਸਰਕਾਰ ਆ ਉਹ ਕਮਾਈ ਨਹੀਂ ਕਰੂਗੀ, ਓਨੇ ਕੁ ਬਿੱਲ ਲਏ ਜਾਣਗੇ ਜਿੰਨੇ ਕੁ ਮਤਲਬ ਇਹ ਅਦਾਰਾ ਚੱਲਦਾ ਰਵੇ, ਮੁਲਾਜ਼ਮਾਂ ਨੂੰ ਜਿਹੜੀਆਂ ਤਨਖਾਹਾਂ ਦਿੱਤੀਆਂ ਜਾਣ। ਪਰ ਅੱਜ ਜਿਹੜਾ ਇਹ ਅਦਾਰਾ ਦਸ ਰੁਪਈਏ ਕਰੀਬ ਯੂਨਿਟ ਜਿਹੜਾ ਆਮ ਕੰਜ਼ਿਊਮਰ ਕੋਲ ਲੈ ਰਿਹਾ ਤੇ ਇਹ ਅਦਾਰਾ ਪ੍ਰਾਈਵੇਟ ਕੰਪਨੀਆਂ ਨੂੰ ਦੇ ਕੇ ਸੋਲਾਂ ਸਤਾਰਾਂ ਰੁਪਈਏ ਯੂਨਿਟ ਜਿਹੜਾ ਵਸੂਲਿਆ ਜਾਊਗਾ ਆਮ ਲੋਕਾਂ ਕੋ, ਜਿਹੜਾ ਕਿ ਲੋਕਾਂ ਦੀ ਪਹੁੰਚ ਤੋਂ ਬਾਹਰ ਹੋ ਜਾਏਗਾ। ਇਸ ਕਰਕੇ ਅੱਜ ਅਸੀਂ ਚੀਫ ਦੇ ਇੱਥੇ ਮੰਗ ਪੱਤਰ ਦੇਣ ਆ ਰਹੇ ਆ, ਦੇਣ ਆਏ ਆ ਦੁਸਹਿਰਾ ਗਰਾਊਂਡ ਵਿਸ਼ਾਲ ਇਕੱਠ ਕਰਕੇ ਵੀ ਜਿਹੜੇ ਤੇਰੇ ਮੁਲਾਜ਼ਮ ਆ ਇਹ ਪਿੰਡਾਂ ਦੇ ਵਿੱਚ ਸਮਾਰਟ ਮੀਟਰ ਲਾਉਣ ਜੇ ਆਏ ਤੇ ਉਹਨਾਂ ਦੇ ਲੀੜੇ ਝੱਗੇ ਪਾੜ ਕੇ ਤੇ ਉਹਨਾਂ ਨੂੰ ਭੇਜਿਆ ਜਾਊਗਾ। ਸੋ ਇਸ ਕਰਕੇ ਅਸੀਂ ਇਹਨੂੰ ਚੇਤਾਵਨੀ ਦੇਣ ਆਏ, ਨਾਲ ਮੰਗ ਪੱਤਰ ਦੇਣ ਆਏ ਆ ਵੀ ਪਿੰਡਾਂ 'ਚ ਜਿਹੜੇ ਆ ਸਮਾਰਟ ਮੀਟਰ ਇਹ ਨਹੀਂ ਲੱਗਣ ਦਿੱਤੇ ਜਾਣਗੇ।
ਮੈਂ ਸਰਵਣ ਸਿੰਘ ਪੰਧੇਰ। ਦੇਖੋ, ਆ ਜਿਹੜਾ ਅੰਮ੍ਰਿਤਸਰ ਦੇ ਵਿੱਚ ਐਡਾ ਵੱਡਾ ਇਕੱਠ ਦਸਿਓ ਹਜ਼ਾਰ ਕਿਸਾਨਾਂ ਮਜ਼ਦੂਰਾਂ ਦਾ ਹੋਇਆ ਆ, ਇਹ ਔਰ ਇਹਦੇ ਨਾਲ ਪੂਰੇ ਪੰਦਰਾਂ ਜ਼ਿਲ੍ਹਿਆਂ ਵਿੱਚ ਪੰਜਾਬ ਦੇ ਅੰਦਰ ਜਿਹੜਾ ਬਿਜਲੀ ਬੋਰਡ ਨੂੰ, ਪਾਵਰ ਸੈਕਟਰ ਨੂੰ ਨਿੱਜੀ ਹੱਥਾਂ ਵਿੱਚ ਦੇਣ ਦਾ ਫੈਸਲਾ ਕਰ ਲਈ ਸਰਕਾਰ। ਭਗਵੰਤ ਮਾਨ ਸਰਕਾਰ ਨੇ ਲਾਲੜੂ ਤੇ ਖਰੜ ਦੀਆਂ ਦੋ ਸਬ ਡਿਵੀਜ਼ਨਾਂ ਵੇਚੀਆਂ ਨੇ, ਗਾਹਾਂ ਸਾਰੇ ਪੰਜਾਬ ਦੇ ਬਿਜਲੀ ਬੋਰਡ ਨੂੰ ਵੇਚਣਾ ਵਾ। ਦੋ ਹਜ਼ਾਰ ਤਿੰਨ ਐਕਟ ਤਹਿਤ ਪ੍ਰਾਈਵੇਟ ਕੰਪਨੀਆਂ ਨੂੰ ਸੋਲਾਂ ਪਰਸੈਂਟ ਮੁਨਾਫਾ ਕਮਾਉਣ, ਬਿਜਲੀ ਬਣਾਉਣ। ਔਰ ਜਿਹੜਾ ਪਿਛਲੇ ਵਾਰੀ ਵੀਹ ਸੌ ਵੀਹ ਨੂੰ ਬਿਜਲੀ ਸੋਧ ਬਿੱਲ ਆਇਆ ਸੀ, ਹੁਣ ਉਹ ਬਿਜਲੀ ਸੋਧ ਬਿੱਲ ਵੀਹ ਸੌ ਪੱਚੀ ਜਿਹੜਾ ਵਾ ਮਾਨਸੂਨ ਸੱਤਰ ਵਿੱਚ ਆਉਣਾ ਹੈਗਾ ਵਾ, ਜਿਹਦੇ 'ਚ ਕੰਪਨੀਆਂ ਨੂੰ ਬਿਜਲੀ ਵੇਚਣ ਦਾ ਔਰ ਉਹਦੇ ਰੇਟ ਤੈਅ ਕਰਨ ਦਾ ਹੱਕ ਜਿਹੜਾ ਦਿੱਤਾ ਜਾਣਾ ਵਾ। ਔਰ ਜਿੱਥੇ ਜਿੱਥੇ ਸੂਬਿਆਂ ਦੇ ਵਿੱਚ ਇਹਨਾਂ ਬਿਜਲੀ ਕੰਪਨੀਆਂ ਨੂੰ ਵੇਚੀ ਆ, ਉੱਥੇ ਪ੍ਰਾਈਵੇਟ ਕੰਪਨੀਆਂ ਨੇ ਪ੍ਰਾਈਵੇਟ ਗੁੰਡੇ ਰੱਖ ਕੇ ਬਿੱਲ ਉਗਰਾਹੀ ਕਰਦੇ ਹੈਗੇ ਆ। ਔਰ ਜਿਹੜਾ ਪ੍ਰੀਪੇਡ ਮੀਟਰ ਆ, ਜਿਵੇਂ ਕੇਂਦਰ ਦੇ ਮੰਤਰੀ ਨੇ ਪ੍ਰੀਪੇਡ ਮੀਟਰ ਲਾਉਣ ਲਈ ਇਕੱਤੀ ਅਗਸਤ ਦਾ ਸਮਾਂ ਦਿੱਤਾ ਮੁਲਾਜ਼ਮਾਂ ਨੂੰ, ਸਰਕਾਰੀ ਅਦਾਰਿਆਂ ਨੂੰ, ਇਹ ਤੋਂ ਅਗਾਂਹ ਵਪਾਰੀਆਂ ਦੇ, ਇਹ ਤੋਂ ਅਗਾਂਹ ਆਮ ਖਪਤਕਾਰਾਂ ਦੇ। ਇਹ ਬਿਜਲੀ ਨਿੱਜੀ ਹੱਥਾਂ ਵਿੱਚ ਜਾ ਰਹੀ ਹੈ। ਜਦੋਂ ਕਿਸੇ ਪ੍ਰਾਈਵੇਟ ਕੰਪਨੀ ਨੇ ਬਿਜਲੀ ਖਰੀਦ ਲਈ, ਪਝੱਤਰ ਪਰਸੈਂਟ ਸਾਡੇ ਦੇਸ਼ ਦਾ ਖਪਤਕਾਰ ਆਮ ਪੰਜਾਬੀ ਇਹ ਬਿੱਲ ਨਹੀਂ ਦੇ ਸਕਦੇ। ਲੱਖਾਂ ਏਕੜ ਜ਼ਮੀਨ ਪੰਜਾਬ ਨੇ ਇਹਨਾਂ ਨੂੰ ਬਿਜਲੀ ਬੋਰਡ ਨੂੰ ਦਿੱਤੀ ਹੈਗੀ ਆ। ਸਾਡੇ ਟੈਕਸਾਂ ਨਾਲ ਜਾਂ ਸਾਡੇ ਬਿੱਲਾਂ ਦੇ ਨਾਲ ਅਰਬਾਂ ਖਰਬਾਂ ਰੁਪਈਏ ਦਾ ਅਦਾਰਾ ਇਹ ਬਣਿਆ ਹੈਗਾ। ਕਿਸੇ ਸਰਕਾਰ ਨੂੰ ਕੋਈ ਹੱਕ ਨਹੀਂ ਹੈਗਾ ਵੀ ਉਹ ਜਿਹੜਾ ਵਾ ਇਸ ਬਿਜਲੀ ਬੋਰਡ ਨੂੰ ਨਿੱਜੀ ਹੱਥਾਂ ਵਿੱਚ ਦੇਵੇ। ਔਰ ਜਿਹੜੇ ਠੇਕੇ ਦੇ ਮੁਲਾਜ਼ਮ ਉਹਨੂੰ ਪੱਕਿਆਂ ਕਰਾਉਣ ਵਾਸਤੇ, ਔਰ ਜਿਹੜੀਆਂ ਨਵੀਆਂ ਅਸਾਮੀਆਂ ਜਿਹੜੀਆਂ ਇਹਨਾਂ ਨੇ ਖਤਮ ਕਰ ਦਿੱਤੀਆਂ ਸੀ, ਪਚਾਸੀ ਹਜ਼ਾਰ ਅਸਾਮੀ ਬਿਜਲੀ ਬੋਰਡ ਚੋਂ ਖਤਮ ਕੀਤੀ ਆ, ਉਹਨੂੰ ਨਵਾਂ ਬਣਾ ਕੇ ਨਵੀਂ ਭਰਤੀ ਕੀਤੀ ਜਾਵੇ। ਇਹਦੀਆਂ ਮੰਗਾਂ ਨੂੰ ਲੈ ਕੇ ਅੱਜ ਲੱਖਾਂ ਵਰਗੇ ਇਕੱਠ ਪੂਰੇ ਪੰਜਾਬ 'ਚ ਹੋਇਆ। ਉਸ ਮਸਲੇ ਨੂੰ ਲੈ ਕੇ ਅੱਜ ਦਾ ਵਿਰੋਧ ਕਰ ਰਹੇ ਆ। ਇਹ ਬਿਜਲੀ ਦਾ ਮਸਲਾ ਇਕੱਲਾ ਕਿਸਾਨਾਂ ਦਾ ਨਹੀਂ, ਮਜ਼ਦੂਰਾਂ ਦਾ ਨਹੀਂ, ਨੌਜਵਾਨਾਂ ਦਾ ਨਹੀਂ, ਸਾਰੇ ਆਲ ਐਂਡ ਆਲ ਪੰਜਾਬੀਆਂ ਦਾ ਬਹੁਤ ਵੱਡਾ ਮੁੱਦਾ ਵਾ। ਸ਼ਾਇਦ ਮੇਨ ਸਟ੍ਰੀਮ ਮੀਡੀਆ ਦਾ ਇੱਧਰ ਧਿਆਨ ਨਹੀਂ ਹੈਗਾ, ਤਾਂ ਇਹ ਮੀਡੀਆ ਨੂੰ ਵੀ ਇੱਧਰ ਧਿਆਨ ਦੇਣਾ ਚਾਹੀਦਾ। ਜਾਂ ਸਾਰੀਆਂ ਵਿਰੋਧੀ ਧਿਰਾਂ ਬਿਜਲੀ ਵਾਲੇ ਮਸਲੇ ਤੇ ਇਕੱਠੀਆਂ ਰਲੀਆਂ ਨੇ ਤਾਂ ਕਰਕੇ ਨਹੀਂ ਬੋਲਦੀਆਂ, ਉਹਨਾਂ ਨੂੰ ਇੱਥੇ ਵੀ ਬੋਲਣਾ ਚਾਹੀਦਾ। ਜਿਹੜਾ ਅਮਰੀਕਾ ਨਾਲ ਸਮਝੌਤਾ ਹੋਣ ਜਾ ਰਿਹਾ, ਕੇਜਰੀਵਾਲ ਸਾਹਿਬ ਦੱਸੇ ਵੀ ਇਹਦੇ ਹੱਕ 'ਚ ਆ ਕਿ ਵਿਰੋਧ 'ਚ ਹੈਗਾ ਵਾ, ਇਹ ਵੀ ਨਹੀਂ ਬੋਲਦੇ ਹੈਗੇ। ਜਿੰਨਾ ਮਰਜ਼ੀ ਆਮ ਆਦਮੀ ਤੇ ਭਗਵੰਤ ਮਾਨ ਆਪਣਾ ਭਾਜਪਾ ਲੜਨ ਦੀ ਕੋਸ਼ਿਸ਼ ਕਰ ਰਹੀ ਆ ਵੀ ਅਸੀਂ ਆਹਮੋ ਸਾਹਮਣੇ ਆ, ਪਰ ਅੰਦਰੋਂ ਇਹ ਭਰਾਓ ਰਲੇ ਹੋਏ ਆ, ਰਲ ਕੇ ਸਾਰੀ ਗੇਮ ਖੇਡ ਰਹੇ ਆ। ਧੰਨਵਾਦ।